ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 527 ਤੋਂ ਲੈ ਕੇ 528 ਤੱਕ ਸਵੈਵਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਦੇਵ ਗੰਧਾਰੀ, ਮਹੱਲਾ ਚੌਥਾ, ਘਰ ਪਹਿਲਾ। ਸੇਵਕ ਜਨ ਬਨੇ ਠਾਕੁਰ ਲਿਵ ਲਾਗੇ, ਜੋ ਤੁਮਰਾ ਜਸ ਕਹਤੇ ਗੁਰਮਤਿ ਤਿਨ ਮੁਖ ਭਾਗ ਸੁਭਾਗੇ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਸੇਵਕ ਤੇਰੇ ਸੱਚੇ ਸੇਵਕ ਬਣ ਜਾਂਦੇ ਨੇ, ਤੇਰਾ ਨਾਮ ਜਪਦੇ ਨੇ, ਉਹਨਾਂ ਦੀ ਪ੍ਰੀਤ ਤੇਰੇ ਚਰਨਾਂ ਨਾਲ ਜੁੜ ਜਾਂਦੀ ਹੈ। ਕਹਿੰਦੇ ਜੋ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਜੀ ਤੇਰੀ ਸਿਫਤ ਸਲਾਹ ਕਰਦੇ ਨੇ, ਤੇਰਾ ਜਸ ਗਾਉਂਦੇ ਨੇ, ਉਹ ਵੱਡੇ ਭਾਗਾਂ ਵਾਲੇ ਹੋ ਜਾਂਦੇ ਨੇ। ਟੂਟੇ ਮਾਇਆ ਕੇ ਬੰਧਨ ਫਾਹੇ, ਹਰ ਰਾਮ ਨਾਮ ਲਿਵ ਲਾਗੇ। ਹਮਰਾ ਮਨ ਮੋਹਿਓ ਗੁਰ ਮੋਹਨ, ਹਮ ਬਿਸਮ ਭਈ ਮੁਖ ਲਾਗੇ। ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਉਸ ਜੀਵ ਦੇ ਮਾਇਆ ਦੇ ਫਾਹੇ ਟੁੱਟ ਜਾਂਦੇ ਨੇ, ਮਾਇਆ ਫਿਰ ਉਹਨੂੰ ਸਤਾਉਂਦੀ ਨਹੀਂ ਹੈ। ਕਹਿੰਦੇ ਹੇ ਗੁਰੂ ਜੀ, ਤੁਹਾਡੇ ਦਰਸ਼ਨ ਕਰਕੇ ਮੇਰਾ ਮਨ ਮੋਹ ਹੋ ਗਿਆ, ਤੁਹਾਡੇ ਦਰਸ਼ਨ ਕਰਕੇ ਬਹੁਤ ਬਿਸਮਾਦ ਵਿੱਚ ਆ ਗਏ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਗਲੀ ਰੈਣ ਸੋਈ ਅੰਧਿਆਰੀ, ਗੁਰ ਕਿੰਚਿਤ ਕਿਰਪਾ ਜਾਗੇ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ, ਮੋਹਿ ਤੁਮ ਸਰ ਅਵਰ ਨ ਲਾਗੇ। ਕਹਿੰਦੇ ਸਾਰੀ ਮੈਂ ਆਪਣੀ ਜਿਹੜੀ ਜੀਵਨ ਰਾਤਰੀ ਆ ਮਾਇਆ ਦੀ ਨੀਂਦ ਵਿੱਚ ਸੁੱਤਿਆਂ ਬਿਤਾ ਦਿੱਤੀ ਸੀ। ਮਾਇਆ ਦੀ ਜਿਹੜੀ ਨੀਂਦ ਆ ਫਿਰ ਉਹ ਹਨੇਰਾ ਰੱਖਦੀ ਆ। ਕਹਿੰਦੇ ਗੁਰੂ ਨੇ ਥੋੜ੍ਹੀ ਜਿਹੀ ਕਿਰਪਾ ਕੀਤੀ ਤਾਂ ਮਾਇਆ ਦੀ ਨੀਂਦ ਤੋਂ ਜਾਗ ਗਏ ਆ ਹੁਣ। ਕਹਿੰਦੇ ਹੇ ਮੇਰੇ ਸੁੰਦਰ ਪਰਮੇਸ਼ਰ ਜੀ, ਹੁਣ ਜਦੋਂ ਮਾਇਆ ਦੀ ਨੀਂਦ ਤੋਂ ਜਾਗੇ ਆ, ਤੁਹਾਡੇ ਚਰਨਾਂ ਦੀ ਪ੍ਰੀਤ ਲੱਗੀ ਆ, ਹੁਣ ਤੁਹਾਡੇ ਬਰਾਬਰ ਦਾ, ਤੁਹਾਡੇ ਵਰਗਾ ਸੋਹਣਾ ਕੋਈ ਦਿਸਦਾ ਨਹੀਂ।
ਦੇਵ ਗੰਧਾਰੀ ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ, ਹਰ ਕੇ ਸੰਤ ਬਤਾਵੋ ਮਾਰਗ, ਹਮ ਪੀਛੈ ਲਾਗ ਚਲੀ। ਰਹਾਉ। ਕਹਿੰਦੇ ਮੇਰੇ ਸੁੰਦਰ ਪਰਮੇਸ਼ਰ, ਮੇਰਾ ਸੋਹਣਾ ਪਰਮੇਸ਼ਰ ਕਿਵੇਂ ਮਿਲ ਸਕਦਾ, ਉਹਦਾ ਮਿਲਾਪ ਕਿਵੇਂ ਹੋ ਸਕਦਾ? ਕਹਿੰਦੇ ਹੇ ਪਰਮੇਸ਼ਰ ਦੇ ਸੰਤੋ, ਹੇ ਗੁਰੂ ਜੀ, ਪਰਮੇਸ਼ਰ ਦੇ ਘਰ ਦਾ ਰਸਤਾ ਦੱਸ ਦਿਓ, ਅਸੀਂ ਵੀ ਤੁਹਾਡੇ ਪਿੱਛੇ ਪਿੱਛੇ ਲੱਗ ਕੇ ਪਹੁੰਚ ਜਾਈਏ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪ੍ਰਿਯ ਕੇ ਬਚਨ ਸੁਖਾਨੈ ਹੀਅਰੈ, ਇਹ ਚਾਲ ਬਣੀ ਹੈ ਭਲੀ। ਲਟੁਰੀ ਮਧੁਰੀ ਠਾਕੁਰ ਪਾਈ, ਉਹ ਸੁੰਦਰ ਹਰ ਢੁਲ ਮਿਲੀ। ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਦੇ ਬਚਨ ਦਿਲ ਦੇ ਵਿੱਚ, ਹਿਰਦੇ ਦੇ ਵਿੱਚ ਚੰਗੇ ਲੱਗਣ ਲੱਗ ਜਾਂਦੇ ਨੇ, ਜਿਹਨੂੰ ਪਰਮੇਸ਼ਰ ਦਾ ਨਾਮ ਜਪਣਾ ਚੰਗਾ ਲੱਗਣ ਲੱਗ ਜਾਂਦਾ, ਚਾਹੇ ਉਹ ਫਿਰ ਥੋੜ੍ਹ ਵਿੱਤਾ ਹੈ, ਚਾਹੇ ਉਹ ਪਹਿਲਾਂ ਆਪ ਹੁਦਰਾ ਸੀ, ਪਰ ਹੁਣ ਜਦੋਂ ਪਰਮੇਸ਼ਰ ਦੇ ਨਾਮ ਲਿਆ, ਪਰਮੇਸ਼ਰ ਦੇ ਚਿੱਤ ਨੂੰ ਭਾ ਗਿਆ, ਤਾਂ ਉਹ ਜੀਵ ਅੰਦਰੋਂ ਹਿਰਦੇ ਤੋਂ ਸੋਹਣਾ ਬਣ ਕੇ ਪਰਮੇਸ਼ਰ ਨਾਲ ਜਾ ਮਿਲਿਆ। ਏਕੋ ਪ੍ਰਿਯੋ ਸਖੀਆ ਸਭ ਪ੍ਰਿਯ ਕੀ, ਜੋ ਭਾਵੈ ਪਿਰ ਸਾ ਭਲੀ। ਨਾਨਕ ਗਰੀਬ ਕਿਆ ਕਰੈ ਵਿਚਾਰਾ, ਹਰ ਭਾਵੈ ਤਿਤ ਰਾਹ ਚਲੀ। ਇੱਕ ਕਹਿੰਦੇ ਪਰਮੇਸ਼ਰ ਸਾਰਿਆਂ ਦਾ, ਜੀਵ ਇਸਤਰੀਆਂ ਦਾ ਪਰਮੇਸ਼ਰ ਕੰਤ ਹੈ, ਬਾਕੀ ਸਾਰੀਆਂ ਜੀਵ ਇਸਤਰੀਆਂ ਨੇ ਪਰਮੇਸ਼ਰ ਦੀਆਂ, ਸਾਰੇ ਜੀਵ ਜੀਵ ਇਸਤਰੀਆਂ, ਇੱਕ ਪਰਮੇਸ਼ਰ ਮਾਲਕ ਹੈ। ਕਹਿੰਦੇ ਜੋ ਭਾਵੈ ਪਿਰ ਸਾ ਭਲੀ, ਜੋ ਜੀਵ ਇਸਤਰੀ ਪਰਮੇਸ਼ਰ ਨੂੰ ਚੰਗੀ ਲੱਗ ਗਈ ਉਹੀ ਭਲੀ ਹੈ। ਕਹਿੰਦੇ ਨਾਨਕ ਵਿਚਾਰਾ ਕੀ ਕਰ ਸਕਦਾ, ਪਰਮੇਸ਼ਰ ਦੇ ਰਸਤੇ ਤੇ, ਉਹਦੇ ਦਰ ਤੇ ਉਹੀ ਚੱਲਦੀ ਆ, ਉਹਦਾ ਨਾਮ ਉਹੀ ਜੀਵ ਇਸਤਰੀ ਜਪਦੀ ਆ ਜੋ ਪਰਮੇਸ਼ਰ ਨੂੰ ਭਾ ਜਾਂਦੀ ਆ, ਜੋ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਵਿੱਚ ਆ ਜਾਂਦੀ ਆ। ਦੇਵ ਗੰਧਾਰੀ ਮੇਰੇ ਮਨ ਮੁਖ ਹਰ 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 ਬੋਲੀਐ, ਗੁਰਮੁਖ ਰੰਗ ਚਲੂਲੈ ਰਾਤੀ, ਹਰ ਪ੍ਰੇਮ ਭੀਨੀ ਚੋਲੀਐ। ਰਹਾਉ। ਕਹਿੰਦੇ ਹੇ ਮੇਰੇ ਮਨ, ਸਦਾ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ। ਜਿਹੜੀ ਜੀਵ ਇਸਤਰੀ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਜਾਂਦੀ ਆ, ਉਹਦੀ ਹਿਰਦੇ ਰੂਪੀ ਝੋਲੀ ਪ੍ਰੇਮ ਰਸ ਨਾਲ ਰੰਗੀ ਰਹਿੰਦੀ ਆ, ਭਿੱਜੀ ਰਹਿੰਦੀ ਆ ਪ੍ਰੇਮ ਰਸ 'ਚ।
ਹਉ ਫਿਰੋਂ ਦੀਵਾਨੀ ਆਵਲ ਬਾਵਲ, ਤਿਸ ਕਾਰਣ ਹਰ ਟੋਲੀਐ। ਕੋਈ ਮੇਲੈ ਮੇਰਾ ਪ੍ਰੀਤਮ ਪਿਆਰਾ, ਹਮ ਤਿਸ ਕੀ ਗੁਲ ਗੋਲੀਐ। ਕਹਿੰਦੇ ਪਰਮੇਸ਼ਰ ਦੀ ਭਾਲ ਵਿੱਚ ਮੈਂ ਜਿਸ ਤਰ੍ਹਾਂ ਵਿਆਕੁਲ ਫਿਰ ਰਹੀ ਹਾਂ ਕਿ ਪਰਮੇਸ਼ਰ ਨੂੰ ਕਿਵੇਂ ਮੈਂ ਪਾ ਲਵਾਂ। ਕਹਿੰਦੇ ਕੋਈ ਇਸ ਤਰ੍ਹਾਂ ਦਾ ਪਿਆਰਾ ਮਿਲੇ, ਕੋਈ ਮੇਲੈ ਮੇਰਾ ਪ੍ਰੀਤਮ ਪਿਆਰਾ, ਜੋ ਉਸ ਪ੍ਰੀਤਮ ਪਿਆਰੇ ਦੇ ਨਾਲ ਮੇਲ ਕਰਾ ਦੇਵੇ ਤਾਂ ਮੈਂ ਉਹਦੇ ਦਾਸਾਂ ਦੇ ਵੀ ਦਾਸਾਂ ਦੀ ਦਾਸ ਹੋ ਜਾਵਾਂ। ਸਤਿਗੁਰ ਪੁਰਖ ਮਨਾਵੋ ਆਪਣਾ, ਹਰ ਅੰਮ੍ਰਿਤ ਪੀ ਝੋਲੀਐ। ਗੁਰ ਪ੍ਰਸਾਦ ਜਨ ਨਾਨਕ ਪਾਇਆ, ਹਰ ਲਾਦਾ ਦੇਹ ਟੋਲੀਐ। ਕਹਿੰਦੇ ਗੁਰੂ ਦੀ ਸ਼ਰਨ ਆ ਕੇ, ਗੁਰੂ ਨੂੰ ਪ੍ਰਸੰਨ ਕਰਕੇ, ਗੁਰੂ ਦੇ ਦੱਸੇ ਹੋਏ ਅੰਮ੍ਰਿਤ ਨਾਮ ਰੂਪੀ ਜਲ ਨੂੰ ਛਕੀਏ ਤਾਂ ਗੁਰੂ ਦੀ ਕਿਰਪਾ ਸਦਕਾ ਨਾਨਕ ਜੀ ਕਹਿੰਦੇ ਉਸ ਪਰਮੇਸ਼ਰ ਨੂੰ ਪਾ ਲਈਦਾ। ਪਾਈਦਾ ਕਿੱਥੋਂ? ਆਪਣੇ ਹਿਰਦੇ ਵਿੱਚੋਂ ਟੋਲ ਕੇ। ਦੇਵ ਗੰਧਾਰੀ ਅਬ ਹਮ ਚਲੀ ਠਾਕੁਰ ਪਹਿ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭ ਪਾਵੈ ਮਾਰ। ਕਹਿੰਦੇ ਹੁਣ ਮੈਂ ਪਰਮੇਸ਼ਰ ਦੀ ਸ਼ਰਨ ਲੈ ਲਈ ਆ। ਹੇ ਪਰਮੇਸ਼ਰ ਜੀ, ਕਹਿੰਦੇ ਤੁਹਾਡੀ ਸ਼ਰਨ ਆਏ ਆ, ਹੁਣ ਚਾਹੇ ਰੱਖ ਚਾਹੇ ਮਾਰ, ਚਾਹੇ ਆਤਮਿਕ ਜੀਵਨ ਦੇ ਦੇ, ਚਾਹੇ ਜਿਸ ਵੀ ਹਾਲ ਵਿੱਚ ਰੱਖ, ਹੁਣ ਤੇਰੀ ਸ਼ਰਨ ਵਿੱਚ ਆ ਗਏ ਆ। ਰਹਾਉ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਟਾਰ। ਕਹਿੰਦੇ ਮੈਂ ਲੋਕਾਂ ਦੀਆਂ ਵਡਿਆਈਆਂ, ਚਤੁਰਾਈਆਂ ਸਾਰੀਆਂ ਅੱਗ ਵਿੱਚ ਸਾੜ ਦਿੱਤੀਆਂ ਨੇ। ਹੁਣ ਮੈਂ ਪਰਮੇਸ਼ਰ ਦੇ ਦਰ ਤੇ ਸ਼ਰਨ ਲੈ ਲਈ ਆ। ਚਾਹੇ ਹੁਣ ਮੈਨੂੰ ਕੋਈ ਮਾੜਾ ਕਹੇ, ਚਾਹੇ ਮੈਂ ਚੰਗਾ ਕਹੇ, ਮੈਂ ਆਪਾ ਪਰਮੇਸ਼ਰ ਦੇ ਦਰ ਤੇ ਅਰਪਣ ਕਰਦਾ। ਜੋ ਆਵਤ ਸਰਣ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸਰਣ ਤੁਮਾਰੀ, ਹਰ ਜੀਉ ਰਾਖੋ ਲਾਜ ਮੁਰਾਰ। ਕਹਿੰਦੇ ਹੇ ਪਰਮੇਸ਼ਰ ਜੀ, ਜੋ ਵੀ ਤੁਹਾਡੀ ਸ਼ਰਨ ਆਉਂਦੇ ਨੇ ਜੀਵ, ਤੁਸੀਂ ਉਹਨਾਂ ਦੀ ਰੱਖਿਆ ਕਰਦੇ ਹੋ ਕਿਰਪਾ ਕਰਕੇ। ਹੁਣ ਨਾਨਕ ਵੀ ਤੁਹਾਡੀ ਸ਼ਰਨ ਤੇ ਆ ਗਿਆ, ਸ਼ਰਨ ਦੇ ਵਿੱਚ ਆ ਗਿਆ, ਤਾਂ ਹੁਣ ਆਪ ਹੀ ਕਿਰਪਾ ਕਰਕੇ ਨਾਨਕ ਦੀ ਵੀ ਲਾਜ ਰੱਖੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦੇਵ ਗੰਧਾਰੀ ਹਰ ਗੁਣ ਗਾਵੈ ਹਉ ਤਿਸ ਬਲਿਹਾਰੀ। ਦੇਖ ਦੇਖ ਜੀਵਾਂ ਸਾਧ ਗੁਰ ਦਰਸ਼ਨ, ਜਿਸ ਹਿਰਦੈ ਨਾਮ ਮੁਰਾਰੀ। ਰਹਾਉ।
ਕਹਿੰਦੇ ਜਿਹੜਾ ਵੀ ਜੀਵ ਉਸ ਪਰਮੇਸ਼ਰ ਦੇ ਗੁਣ ਗਾਉਂਦਾ ਹੈ, ਉਹਦੀ ਸਿਫਤ ਸਲਾਹ ਕਰਦਾ ਹੈ, ਮੈਂ ਉਹ ਤੋਂ ਬਲਿਹਾਰੇ ਹਾਂ। ਕਹਿੰਦੇ ਉਹ ਸਾਧ, ਉਹ ਗੁਰੂ, ਕਹਿੰਦੇ ਜਿਹਦੇ ਹਿਰਦੇ ਵਿੱਚ ਹਮੇਸ਼ਾ ਹੀ ਪਰਮੇਸ਼ਰ ਦਾ ਨਾਮ ਹੈ, ਕਹਿੰਦੇ ਮੈਂ ਉਹਦੇ ਦਰਸ਼ਨ ਕਰਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਹਾਂ। ਤੁਮ ਪਵਿੱਤਰ ਪਾਵਨ ਪੁਰਖ ਪ੍ਰਭ ਸੁਆਮੀ, ਹਮ ਕਿਉ ਕਰ ਮਿਲੈ ਜੁਠਾਰੀ। ਹਮਰੈ ਜੀਐ ਹੋਰ ਮੁਖ ਹੋਰ, ਹੋਤ ਹੈ ਹਮ ਕਰਮਹੀਨ ਕੂੜਿਆਰੀ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਹਮੇਸ਼ਾ ਹੀ ਪਵਿੱਤਰ ਹੋ, ਨਿਰਮਲ ਹੋ। ਕਹਿੰਦੇ ਅਸੀਂ ਕਹਿੰਦੇ ਵਿਕਾਰਾਂ ਦੇ ਵਿੱਚ ਮੈਲੇ ਹੋਏ ਜੀਵ ਹਾਂ, ਤੁਹਾਡੇ ਨਾਲ ਕਿਵੇਂ ਮਿਲ ਸਕਦੇ ਹਾਂ? ਅਸੀਂ ਕਹਿੰਦੇ ਅੰਦਰ ਤੋਂ ਹੋਰ ਹਾਂ, ਬਾਹਰ ਤੋਂ ਹੋਰ ਹਾਂ। ਅੰਦਰੋਂ ਅਸੀਂ ਭ੍ਰਸ਼ਟ ਹਾਂ, ਬਾਹਰੋਂ ਅਸੀਂ ਚੰਗੇ ਹੋਣ ਦਾ ਨਾਟਕ ਕਰਦੇ ਹਾਂ। ਅਸੀਂ ਕਹਿੰਦੇ ਅਭਾਗੇ ਹਾਂ, ਵਿਕਾਰਾਂ ਵਿੱਚ ਗਲੇ ਹੋਏ ਹਾਂ, ਕਿਵੇਂ ਤੁਹਾਡੇ ਨਾਲ ਮਿਲ ਸਕਾਂਗੇ? ਹਮਰੀ ਮੁਦਰ ਨਾਮ ਹਰ ਸੁਆਮੀ, ਰਿਦ ਅੰਤਰ ਦੁਸ਼ਟ ਦੁਸਟਾਰੀ। ਜਿਉ ਪਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਣ ਤੁਮਾਰੀ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਉੱਪਰੋਂ ਦਿਖਾਵਾ ਕਰਦੇ ਹਾਂ ਕਿ ਅਸੀਂ ਨਾਮ ਜਪਦੇ ਹਾਂ, ਸਾਡੇ ਅੰਦਰ ਵਿਕਾਰ ਨੇ, ਕਹਿੰਦੇ ਸਾਨੂੰ ਨਾਮ ਦੇ ਨਾਲ ਪਿਆਰ ਨਹੀਂ ਹੈ ਅੰਦਰੋਂ। ਫਿਰ ਵੀ ਕਹਿੰਦੇ ਪਰਮੇਸ਼ਰ ਜੀ ਤੁਹਾਡੀ ਸ਼ਰਨ ਚ ਆਏ ਹਾਂ, ਜਿਵੇਂ ਕਹਿੰਦੇ ਤੁਹਾਡੀ ਰਜ਼ਾ ਹੈ ਸਾਨੂੰ ਉਵੇਂ ਹੀ ਰੱਖੋ। ਅਸੀਂ ਤੇ ਮਾੜੇ ਹਾਂ, ਕਹਿੰਦੇ ਤੁਸੀਂ ਨਿਰਮਲ ਸਦਾ ਸਦਾ। ਦੇਵ ਗੰਧਾਰੀ ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ। ਜਿਉ ਬੇਸੁਆ ਕੇ ਘਰ ਪੂਤ ਜਮਤ ਹੈ, ਤਿਸ ਨਾਮ ਪਰਿਓ ਹੈ ਤਰਕਟੀ। ਰਹਾਉ। ਕਹਿੰਦੇ ਜਿਸ ਤਰ੍ਹਾਂ ਇੱਕ ਬੇਸੁਆ ਦੇ ਘਰ ਪੁੱਤਰ ਦਾ ਜਨਮ ਹੁੰਦਾ ਤੇ ਫਿਰ ਉਸ ਪੁੱਤਰ ਨੂੰ ਕਹਿੰਦੇ ਲੋਕ ਬੜੇ ਮਾੜੇ ਨਾਂ ਨਾਲ ਬੁਲਾਉਂਦੇ ਨੇ, ਉਹਨੂੰ ਚੰਗੇ ਨਾਂ ਨਾਲ ਨਹੀਂ ਬੁਲਾਉਂਦੇ, ਕਿਉਂਕਿ ਉਹਦੇ ਪਿਤਾ ਦਾ ਪਤਾ ਨਹੀਂ ਹੁੰਦਾ। ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਜੀਵ ਚਾਹੇ ਉਹ ਸੁੰਦਰ ਆ, ਉਹਦੀ ਸੋਹਣੀ ਸ਼ਕਲ ਆ, ਪਰ ਜੇ ਉਹ ਪਰਮੇਸ਼ਰ ਦਾ ਨਾਮ ਨਹੀਂ ਜਪਦਾ, ਕਹਿੰਦੇ ਉਹ ਬਦ ਸ਼ਕਲ ਆ। ਵਾਹਿਗੁਰੂ ਵਾਹਿਗੁਰੂ। ਜਿਨ ਕੈ ਹਿਰਦੈ ਨਾਹਿ ਹਰ ਸੁਆਮੀ, ਤੇ ਬਿਗੜ ਰੂਪ ਬੇਰਕਟੀ। ਜਿਉ ਨਿਗਰਾ ਬਹੁ ਬਾਤਾਂ ਜਾਣੈ, ਉਹ ਹਰ ਦਰਗਹਿ ਹੈ ਭ੍ਰਸ਼ਟੀ।
ਕਹਿੰਦੇ ਜਿਸ ਦੇ ਹਿਰਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਨਹੀਂ ਟਿਕਿਆ, ਉਹ ਕਹਿੰਦੇ ਬਦ ਸ਼ਕਲ ਹੈ, ਉਹਦਾ ਕੋਈ ਸੁਹੱਪਣ ਨਹੀਂ ਹੈ ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਜਿਸ ਨੇ ਕਹਿੰਦੇ ਗੁਰੂ ਦੀ ਸ਼ਰਨ ਨਹੀਂ ਲਈ, ਚਾਹੇ ਉਹ ਗੱਲਾਂ ਬਾਤਾਂ ਬਹੁਤ ਕਰੇ ਉੱਪਰੋਂ ਉੱਪਰੋਂ, ਪਰ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਭ੍ਰਸ਼ਟ ਸਮਝਿਆ ਜਾਂਦਾ ਹੈ। ਇੰਨੀ ਮਹਿਮਾ ਹੈ ਪਰਮੇਸ਼ਰ ਦੇ ਨਾਮ ਦੀ। ਜਿਨ ਕੋ ਦਿਆਲ ਹੋਆ ਮੇਰਾ ਸੁਆਮੀ, ਤਿਨਾ ਸਾਧ ਜਨਾ ਪਗ ਚਕਟੀ। ਨਾਨਕ ਪਤਿਤ ਪਵਿੱਤ ਮਿਲ ਸੰਗਤ, ਗੁਰ ਸਤਿਗੁਰ ਪਾਛੈ ਛੁਕਟੀ। ਛਕਾ ਪਹਿਲਾ। ਕਹਿੰਦੇ ਜਿਨ੍ਹਾਂ ਦੇ ਉੱਤੇ ਪਰਮੇਸ਼ਰ ਮੇਰਾ ਮਾਲਕ ਆਪ ਦਿਆਲ ਹੋ ਗਿਆ, ਉਹ ਕਹਿੰਦੇ ਗੁਰੂ ਦੇ ਚਰਨ ਪਰਸਦੇ ਨੇ। ਕਹਿੰਦੇ ਨਾਨਕ ਜੀ ਕਹਿੰਦੇ ਨੇ ਉਹ ਅਪਵਿੱਤਰ ਲੋਕ ਪਵਿੱਤਰ ਹੋ ਜਾਂਦੇ ਨੇ ਸੰਗਤ ਵਿੱਚ ਮਿਲ ਕੇ, ਗੁਰੂ ਦੀ ਸ਼ਰਨ ਵਿੱਚ ਆ ਕੇ ਉਹ ਕਹਿੰਦੇ ਵਿਕਾਰਾਂ ਤੋਂ ਛੁੱਟ ਜਾਂਦੇ ਨੇ, ਪਰਮੇਸ਼ਰ ਦਾ ਨਾਮ ਜਪਣ ਲੱਗ ਜਾਂਦੇ ਨੇ। ਸੰਗਤ ਦੀ ਇੰਨੀ ਮਹਿਮਾ ਹੈ ਗੁਰੂ ਦੀ। ਇਹ 6 ਸ਼ਬਦਾਂ ਦਾ ਸੰਗ੍ਰਹਿ ਸੀ, ਤਾਂ ਕਰਕੇ ਇਹਨੂੰ ਛਕਾ ਕਹਿੰਦੇ ਨੇ। ਦੇਵ ਗੰਧਾਰੀ ਮਹੱਲਾ ਪੰਜਵਾਂ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਈ ਗੁਰ ਚਰਣੀ ਚਿਤ ਲਾਈਐ, ਪ੍ਰਭ ਹੋਏ ਕਿਰਪਾਲ ਕਮਲ ਪਰਗਾਸੇ, ਸਦਾ ਸਦਾ ਹਰ ਧਿਆਈਐ। ਰਹਾਉ। ਕਹਿੰਦੇ ਹੇ ਮੇਰੀ ਮਾਂ, ਗੁਰੂ ਦੇ ਚਰਨਾਂ ਦੇ ਨਾਲ ਜੀਵ ਨੂੰ ਹਮੇਸ਼ਾ ਹੀ ਚਿੱਤ ਲਾਉਣਾ ਚਾਹੀਦਾ ਹੈ। ਜਦੋਂ ਕਹਿੰਦੇ ਪਰਮੇਸ਼ਰ ਆਪ ਕਿਰਪਾਲ ਹੁੰਦਾ, ਫਿਰ ਕਿਸੇ ਜੀਵ ਦੇ ਹਿਰਦੇ ਵਿੱਚ ਕਮਲ ਦਾ ਪ੍ਰਗਾਸ ਹੁੰਦਾ, ਪਰਮਾਤਮਾ ਦੇ ਪ੍ਰਤੱਖ ਦਰਸ਼ਨ ਹੁੰਦੇ ਨੇ। ਕਹਿੰਦੇ ਉਸ ਪਰਮੇਸ਼ਰ ਨੂੰ ਸਦਾ ਹੀ ਧਿਆਈਏ, ਉਹਦਾ ਜਸ ਸਦਾ ਹੀ ਗਾਵੀਏ। ਅੰਤਰ ਏਕੋ ਬਾਹਰ ਏਕੋ, ਸਭ ਮਹਿ ਏਕ ਸਮਾਈਐ। ਘਟ ਅਵ ਘਟ ਰਹਿਆ ਸਭ ਠਾਈ, ਹਰ ਪੂਰਨ ਬ੍ਰਹਮ ਦਿਖਾਈਐ। ਕਹਿੰਦੇ ਸਾਡੇ ਅੰਦਰ ਬਾਹਰ ਸਾਰਿਆਂ ਦੇ ਵਿੱਚ ਉਹ ਇੱਕ ਪਰਮੇਸ਼ਰ ਸਮਾਇਆ ਹੋਇਆ ਹੈ। ਸਾਰੇ ਸਰੀਰਾਂ ਦੇ ਅੰਦਰ, ਸਾਰੇ ਸਰੀਰਾਂ ਦੇ ਬਾਹਰ ਉਹ ਇੱਕ ਪਰਮੇਸ਼ਰ ਹੀ ਸਰਵ ਵਿਆਪਕ ਦਿਖਾਈ ਦੇ ਰਿਹਾ ਹੈ। ਉਸਤਤ ਕਰੈ ਸੇਵਕ ਮੁਨ ਕੇਤੇ, ਤੇਰਾ ਅੰਤ ਨ ਕਤਹੂ ਪਾਈਐ। ਸੁਖ ਦਾਤੇ ਦੁਖ ਭੰਜਨ ਸੁਆਮੀ, ਜਨ ਨਾਨਕ ਸਦ ਬਲ ਜਾਈਐ।
ਕਹਿੰਦੇ ਕਿੰਨੇ ਹੀ ਸੇਵਕ ਤੇਰੇ, ਕਿੰਨੇ ਰਿਸ਼ੀ ਮੁਨੀ ਤੇਰੀ ਸਿਫਤ ਸਲਾਹ ਕਰਦੇ ਨੇ, ਪਰ ਤੇਰੇ ਗੁਣਾਂ ਦਾ ਕੋਈ ਅੰਤ ਨਹੀਂ ਪਾ ਸਕਦਾ। ਕਹਿੰਦੇ ਹੇ ਸੁੱਖਾਂ ਦੇ ਦਾਤੇ, ਦੁੱਖਾਂ ਨੂੰ ਭੰਨਣ ਵਾਲੇ ਮਾਲਕ ਜੀ, ਨਾਨਕ ਜੀ ਸਦਾ ਹੀ ਤੁਹਾਡੇ ਤੋਂ ਬਲਿਹਾਰ ਜਾਂਦੇ ਨੇ। ਨਾਨਕ ਜੀ ਸਦਾ ਹੀ ਤੁਹਾਡੇ ਤੋਂ ਸਦਕੇ ਜਾਂਦੇ ਨੇ, ਤੁਹਾਡੀਆਂ ਦਾਤਾਂ ਤੋਂ, ਤੁਹਾਡੇ ਕੌਤਕਾਂ ਤੋਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।